ਤੇ ਪਿੰਡ ਨਵਾਂ ਸਲੇਮਸ਼ਾਹ ਪਹੁੰਚੇ ਹੋ, ਤੁਹਾਨੂੰ ਲੋਕਾਂ ਵਿੱਚ ਕਿੱਦਾਂ ਦਾ ਪ੍ਰਦਰਸ਼ਨ ਮਿਲਿਆ ਆਮ ਆਦਮੀ ਪਾਰਟੀ ਵਾਸਤੇ?
ਅੱਜ ਮੈਂ ਆਪਦੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗਾਂ, ਵੀਰਾਂ ਨੂੰ ਮਿਲੇ ਆ ਔਰ ਮੈਂ ਪਿੰਡ ਦੇ ਵਿੱਚ ਪਹਿਲਾਂ ਵੀ ਆਉਂਦਾ ਰਹਿੰਦਾ, ਅੱਜ ਫਿਰ ਆਏ ਆ ਔਰ ਬੜਾ ਵਧੀਆ ਲੱਗਦਾ ਜਦੋਂ ਕੋਈ ਲੋਕ ਜਿਨ੍ਹਾਂ ਦੇ ਕੋਈ ਕੰਮ ਹੁੰਦੇ ਨੇ ਸਿੱਧੀ ਗੱਲ ਕਰਦੇ ਨੇ। ਇੱਕ ਮੈਂ ਕਹਿੰਦਾ ਲੋਕਤੰਤਰ ਦਾ, ਲੋਕਾਂ ਨੂੰ ਆਜ਼ਾਦੀ ਦਾ ਇੱਕ ਬੜਾ ਵਧੀਆ ਜਿਹੜਾ ਅੱਜ ਇਸ ਪਿੰਡ ਦੇ ਵਿੱਚ ਵੇਖਣ ਨੂੰ ਮਿਲਿਆ। ਜਦੋਂ ਵੀ ਆਪਾਂ ਪਿੰਡ ਦੇ ਵਿੱਚ ਆਣੇ ਆ, ਲੋਕ ਸਿੱਧੇ ਗੱਲ ਕਰਦੇ ਨੇ। ਨਹੀਂ ਤਾਂ ਪਹਿਲਾਂ ਹੁੰਦਾ ਸੀਗਾ ਇੱਕ ਲੀਡਰ ਹੁੰਦਾ ਸੀ, ਇੱਕੋ ਹੀ ਬੋਲਦਾ ਹੁੰਦਾ ਸੀ, ਬਾਕੀ ਸਾਰਾ ਪਿੰਡ ਚੁੱਪ ਰਹਿੰਦਾ ਸੀ। ਹੁਣ ਮੇਰੀ ਮਾਵਾਂ ਨੇ ਵੀ ਗੱਲਾਂ ਕੀਤੀਆਂ, ਤੁਸੀਂ ਵੀ ਗੱਲਾਂ ਕੀਤੀਆਂ, ਸਾਡੇ ਵੀਰਾਂ ਨੇ ਵੀ ਗੱਲਾਂ ਕੀਤੀਆਂ, ਜੋ ਜੋ ਜਿਨ੍ਹਾਂ ਦੇ ਕੰਮ ਨੇ ਉਹਨਾਂ ਸਾਰਿਆਂ ਨੇ ਦੱਸੇ ਨੇ ਤੇ ਹੁਣ ਆਪਾਂ ਉਹ ਕੰਮ ਕਰਨੇ ਨੇ।
ਤੇ ਪਿੰਡਾਂ ਦੇ ਲੋਕਾਂ ਵਾਸਤੇ, ਤੁਹਾਡੇ ਵਾਸਤੇ ਕੀ ਕਹੋਗੇ ਤੁਸੀਂ?
ਪਿੰਡਾਂ ਦੇ ਲੋਕ ਸਾਡੇ ਬੜੇ ਵਧੀਆ ਨੇ, ਬੜਾ ਮੈਨੂੰ ਪਿਆਰ ਕਰਦੇ ਨੇ ਔਰ ਮੈਂ ਲੋਕਾਂ ਨੂੰ ਸਾਰਿਆਂ ਨੂੰ ਪਿਆਰ ਕਰਦਾ। ਔਰ ਜਿੰਨੇ ਵੀ ਕੋਈ ਮਸਲੇ ਨੇ 2 ਸਾਲਾਂ ਦੇ ਵਿੱਚ ਬਹੁਤ ਹੱਦ ਤੱਕ ਅਸੀਂ ਹੱਲ ਕਰਾਏ ਨੇ ਔਰ ਅੱਗੇ ਵੀ ਕਰਾਵਾਂਗੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਮ ਆਦਮੀ ਪਾਰਟੀ ਦਾ ਆਪਾਂ ਸਾਥ ਦਈਏ। ਜਿਹੜੇ ਆਪਣੇ ਕੈਂਡੀਡੇਟ ਨੇ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਕਾਕਾ ਬਰਾੜ ਜੀ, ਝਾੜੂ ਦਾ ਬਟਨ ਨੱਪ ਕੇ 1 ਜੂਨ ਉਹਨਾਂ ਨੂੰ ਜਿਤਾਈਏ ਜੀ।
Thank you.